ਫਾਰਮ ਟਰੱਕ ਖੜਾ ਜੀ 60, 2001 ਮਾਡਲ ਆ ਬਾਈ ਕਹਿੰਦਾ, ਲਿਖਿਆ ਕਿਤੇ ਮੈਨੂੰ ਦਿਸ। ਕਿੰਨਾ ਰੇਟ ਆ ਜੀ? 295 ਰੇਟ ਆ ਜੀ। ਵਧੀਆ ਹਾਲਤ ਦੇ ਵਿੱਚ ਆ, ਟਾਇਰ ਟੂਰ ਨਵੇਂ ਵਰਗੇ ਹੀ ਆ, ਮਗਰਲੇ ਤਾਂ ਨਵੇਂ ਹੀ ਆ ਮਿੱਤਰੋ ਟਾਇਰ। ਕਰ ਲਓ ਚੈੱਕ।
ਓਰੀਜਨਲ ਟਰੈਕਟਰ ਸਾਰਾ।
ਓਰੀਜਨਲ ਆ ਜੀ?
ਸਾਰਾ ਓਰੀਜਨਲ।
ਠੀਕ ਆ ਜੀ।
ਟਰੈਕਟਰ ਦੇਖੋ।
ਕਿਵੇਂ ਨਾਂ ਜੀ ਇਹ? ਦੂਜੇ। ਦੂਜੇ ਨਾਮ ਆ ਮਿੱਤਰੋ। ਏਰੀਆ ਕਿਹੜਾ ਜੀ ਆਪਣਾ?
ਪਿੰਡ ਮੱਝੂਕੇ।
ਪਿੰਡ ਮੱਝੂਕੇ ਬਰਨਾਲੇ ਦੇ ਕੋਲੇ ਆ ਮਿੱਤਰੋ। ਨੰਬਰ ਬੋਲ ਦਿਓ ਜੀ ਆਪਣਾ।
98766।
98766 ਜੀ।
79875।
79875। ਮਿੱਤਰੋ ਕਰ ਲਿਓ ਨੋਟ, ਵਪਾਰ ਦਾ ਕੰਮ ਹੀ ਆ ਜੀ।
ਹਾਂ ਜੀ, ਚਿੜੀ ਦੀ ਜੀਭ ਵਰਗੇ ਬਣਾ ਸਾਰਾ ਟਰੈਕਟਰ ਹੀ ਓਰੀਜਨਲ।
ਲਓ ਵੀ ਬਾਈ ਕਹਿੰਦਾ ਓਰੀਜਨਲ ਟਰੈਕਟਰ ਆ ਜਮਾ, ਤੇ ਨੰਬਰ ਤੁਹਾਨੂੰ ਮਿੱਤਰੋ ਲੈਤਾ ਵਾ, ਤੇ ਹਾਲਤ ਜਮਾ ਦਿਖਾਤੀ ਆ। ਇਧਰੋਂ ਵੀ ਦਿਖਾ ਦਿੰਨੇ ਆ ਮਿੱਤਰੋ।
ਇਹ ਨਾ ਕਲਮ ਨਹੀਂ ਲੱਗੀ ਟਰੈਕਟਰ ਤੇ।
ਉਹ ਵੀ ਬਾਈ ਹੁਣੀ ਕਹਿੰਦੇ ਕਲਮ ਵੀ ਨਹੀਂ ਲੱਗੀ ਗੀ, ਉਵੇਂ ਓਰੀਜਨਲ ਹੀ ਆ। ਆ ਤਾਂ ਮਿੱਤਰੋ ਤੁਹਾਨੂੰ ਦਿਸੀ ਜਾਂਦਾ ਵਾ, ਜਿਹਨੇ ਰੰਗ ਮਾਰਨਾ ਹੋਵੇ ਉਹ ਇੱਥੇ ਵੀ ਮਾਰ ਸਕਦਾ ਵਾ। ਆਹ ਦੇਖ ਲਓ ਮਿੱਤਰੋ, ਓਰੀਜਨਲ ਹੀ ਆ ਜਮਾ। ਮਗਰਾੜ ਵੀ ਕਰ ਲਓ ਚੈੱਕ ਜੀ, ਹਾਲੇ ਕਾਗਜ਼ ਦੇਖ ਲਓ ਜੀ।
ਸੀਟ ਤੇ।
ਸੀਟ ਦੇ ਥੱਲੇ ਹਾਲੇ ਨਾਲ ਦੇ ਹੀ ਆ। ਇਹ ਮਾਡਲ ਕਿੰਨਾ ਦੱਸਿਆ ਸੀਗਾ ਜੀ?
2001।
2001 ਮਾਡਲ। ਬੜਾ ਸਾਂਭਿਆ ਹੋਇਆ ਜੀ। ਇਹ ਨਾਂ ਕਿਵੇਂ ਦੱਸਤਾ ਜੀ? ਦੂਜੇ ਨਾਮ ਆ ਜੀ।
ਲੈ ਕੇ ਅੰਦਰ ਸ਼ਟਰ ਲਾਤਾ।
ਠੀਕ ਆ ਜੀ। ਲਓ ਵੀ ਮਿੱਤਰੋ, ਵਧੀਆ ਹਾਲਤ ਦੇ ਵਿੱਚ ਆ, ਪੂਰੀ ਦੇ ਵਿੱਚ ਨਵਿਆਂ ਵਰਗਾ ਟਰੈਕਟਰ ਆ। ਤੇ ਨੰਬਰ ਤੁਹਾਨੂੰ ਬਾਈ ਦਾ ਲੈਤਾ ਵਾ, ਤੇ ਕਰ ਲਿਓ ਸੰਪਰਕ ਜੀ। ਦੇਖ ਲਓ ਮਿੱਤਰੋ ਮੰਡੀ ਦਾ ਮਾਹੌਲ। ਟਾਈਮ ਤਕਰੀਬਨ 6 ਦੇ ਨੇੜੇ ਤੇੜ ਆ ਸ਼ਾਮ ਦਾ। ਜਿਨ੍ਹਾਂ ਨੇ ਪੈਗ ਲਾਉਣਾ ਉਹ ਪੈਗ ਲਾਈ ਜਾਂਦੇ ਆ, ਜਿਨ੍ਹਾਂ ਨੇ ਟਾਈਮ ਨਾਲ ਜਾਣਾ ਉਹ ਟਾਈਮ ਨਾਲ ਜਾਈ ਜਾਂਦੇ ਆ। ਠੀਕ ਹੈ ਨਾ ਜੀ? ਆਪਾਂ ਥੋੜਾ ਜਿਹਾ ਹੋ ਗਏ ਸੀਗੇ ਲੇਟ। ਦੇਖੋ ਮਿੱਤਰੋ, ਮੰਡੀ ਦਾ ਨਜ਼ਾਰੇ ਵਾਲਾ ਮਾਹੌਲ ਆ ਜਮਾਂ। ਜਾਂਦੇ ਆ ਬਾਈ ਹੁਣੀ, ਕਿਤੇ ਹੀ ਮੀਂਹ ਦਾ ਮਾਹੌਲ ਜਿਹਾ ਬਣਦਾ ਵਾ ਵੀ ਟਾਈਮ ਨਾਲ ਜਾ ਵੜ ਗਏ। ਸਹੀ ਹੈ ਨਾ ਜੀ? Sahi shonk ਜੀ। ਬਾਈ ਹੁਣੀ ਜਾਂਦੇ ਆ, ਆਨੰਦ ਬੱਝੇ ਪਏ ਆ ਨਾ। YouTube ਤੇ ਮਿਲਾਂਗੇ ਆਪਾਂ। ਲਓ ਜੀ, ਤੜਕੇ ਆਉਣਾ ਪੈਂਦਾ 6 ਵਜੇ ਤੇ ਇਧਰੋਂ 7 ਵੱਜ ਜਾਂਦੇ ਆ ਸ਼ਾਮ ਦੇ। ਗਰਮੀ ਵੀ ਬਹੁਤ ਆ ਮਿੱਤਰੋ। ਮਾਹੌਲ ਵੀ ਬੜਾ ਨਜ਼ਾਰੇ ਵਾਲਾ ਮਾਹੌਲ ਆ ਮੰਡੀ ਦਾ ਮਿੱਤਰੋ। ਦਿਖਾਉਣਾ।